ਗਾਜ਼ਾ ਲਈ ਬੋਰਡ ਆਫ ਪੀਸ ਬਣਾਇਆ, ਇਸ ਦੇ ਵਿੱਚ ਟੋਨੀ ਬਲੇਅਰ ਤੇ ਮਾਰਕੋ ਰੂਬੀਓ ਵੀ ਸ਼ਾਮਿਲ। ਦੱਸ ਦਈਏ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀ ਸਰਕਾਰ ਨੇ ਗਾਜ਼ਾ ਲਈ ਬਣਾਏ ਗਏ ਬੋਰਡ ਆਫ ਪੀਸ ਦੇ ਮੈਂਬਰਾਂ ਦੇ ਨਾਮ ਨੇ ਜਿਹੜੇ ਜਾਰੀ ਕਰ ਦਿੱਤੇ ਨੇ। ਇਸ ਬੋਰਡ ਦੇ ਵਿੱਚ ਅਮਰੀਕਾ ਵਿਦੇਸ਼ ਮੰਤਰੀ ਮਾਰਕੋ ਰੂਬੀਓ ਤੇ ਬ੍ਰਿਟੇਨ ਦੇ ਸਾਬਕਾ ਪ੍ਰਧਾਨ ਮੰਤਰੀ ਸਰ ਟੋਨੀ ਬਲੇਅਰ ਸ਼ਾਮਿਲ ਨੇ। ਟਰੰਪ ਖੁਦ ਇਸ ਬੋਰਡ ਦੇ ਚੇਅਰਮੈਨ ਹੋਣਗੇ। ਬੋਰਡ ਦੇ ਜਿਹੜੇ ਕਿ ਮਕਸਦ ਗਾਜ਼ਾ ਦੀ ਅਸਥਾਈ ਪ੍ਰਸ਼ਾਸਨਿਕ ਦੇਖਭਾਲ ਅਤੇ ਮੁੜ ਨਿਰਮਾਣ ਕਰਨਾ। ਇਸ ਵਿੱਚ ਟਰੰਪ ਦੇ ਦਮਾਦ ਜੇਡ ਕੁਸ਼ਨਰ, ਮਿਡਲ ਈਸਟ ਦੂਤ ਸਟੀਵ ਵਿਟਕਾਫ ਤੇ ਹੋਰ ਵੀ ਕਈ ਲੋਕ ਨੇ ਜਿਹੜੇ ਜਿਨ੍ਹਾਂ ਦੇ ਨਾਮ ਜਾਰੀ ਕਰ ਦਿੱਤੇ ਨੇ, ਉਹ ਵੀ ਸ਼ਾਮਿਲ ਹੋਣਗੇ। ਟਰੰਪ ਦੀ ਵੀ ਪੁਆਇੰਟ ਪ੍ਰਿੰਸ ਯੋਜਨਾ ਅਧੀਨ ਗਾਜ਼ਾ ਵਿੱਚ ਸੁਰੱਖਿਆ ਲਈ ਇੱਕ ਅੰਤਰਰਾਸ਼ਟਰੀ ਫੌਜ ਵੀ ਤਾਇਨਾਤ ਕੀਤੀ ਜਾਵੇਗੀ। ਜੰਗ ਤੋਂ ਬਾਅਦ ਗਾਜ਼ਾ ਦੀ ਰੋਜ਼ਾਨਾ ਪ੍ਰਸ਼ਾਸਨਿਕ ਦੇਖਭਾਲ ਲਈ ਵੀ ਜਿਹੜੀ ਕਿ ਵੱਖਰਾ ਜਿਹੜਾ ਫਲਸਤੀਨੀ ਇੰਤਜ਼ਾਮ ਕੀਤਾ ਗਿਆ ਹੈ। ਤੇ ਇਸ ਦੇ ਨਾਲ ਹੀ ਹਾਲਾਂਕਿ ਸੀਜ਼ਫਾਇਰ ਹੋਣ ਦੇ ਬਾਵਜੂਦ ਗਾਜ਼ਾ ਵਿੱਚ ਹਾਲਾਤ ਨਾਜ਼ੁਕ ਬਣੇ ਹੋਏ ਨੇ ਅਤੇ ਦੋਵਾਂ ਧਿਰਾਂ ਵੱਲੋਂ ਉਲੰਘਣਾ ਦੇ ਦੋਸ਼ ਲਗਾਏ ਜਾ ਰਹੇ ਨੇ।